ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਬਾਬਿਓ, ਠੀਕ ਠਾਕ ਹੋ ਸਾਰੇ ਭਰਾ? ਹਾਂਜੀ ਬਾਬਿਓ, ਜਰੂਰ ਲਾਈਵ ਨੂੰ ਸ਼ੇਅਰ ਕਰਿਆ ਜੇ, ਸਾਰੇ ਭਰਾ ਜੁੜ ਜਾਓ। ਤੇ ਇੱਕ ਆ ਨਾ ਮੈਂ ਨਿਹੰਗ ਸਿੰਘ ਬਾਰੇ ਗੱਲ ਕਰਨੀ ਆ, ਜਿਹੜਾ ਨਕਲੀ ਨਿਹੰਗ ਆ ਤੇ ਜਿਹੜਾ ਆਪਣਾ ਭਾਈ harpreetsinghmakhu ਆ, ਜਿਹੜੇ ਇੱਕ ਕਥਾਵਾਚਕ ਵੀ ਆ ਤੇ ਇੱਕ ਪੱਤਰਕਾਰ ਵੀ ਆ, ਉਹਨਾਂ ਦੇ ਚੈਨਲ ਦੇ ਉੱਤੇ ਜਿਹੜੀ ਉਹਨਾਂ ਨੇ ਆਪਣਾ ਇੱਕ ਪੱਖ ਰੱਖਿਆ ਸੀ ਤੇ ਉਹਦੇ ਸੰਬੰਧੀ ਆਪਾਂ ਗੱਲ ਕਰਨੀ ਆ। ਉਹ ਬਾਬੇ ਉਹ ਕਹਿ ਰਿਹਾ ਸੀ ਵੀ ਮੈਂ ਖਾਲਸਾ ਵਹੀਰ ਚ ਰਿਹਾ, ਅੰਮ੍ਰਿਤਪਾਲ ਦਾ ਭਰਾ ਜਿਹੜਾ ਇਹ ਨਸ਼ਾ ਕਰਦਾ, ਚਿੱਟੇ ਦਾ ਕਰਦਾ, ਇਹ ਤੰਬਾਕੂ, ਪਤਾ ਨਹੀਂ ਹੋਰ ਵੀ ਬੜੇ ਇਲਜ਼ਾਮ ਲਾਉਂਦਾ, ਇਹ ਕਰਦਾ, ਅੰਮ੍ਰਿਤਪਾਲ ਵੀ ਕਰਦਾ, ਇੱਥੋਂ ਤੱਕ ਉਸ ਬੰਦੇ ਨੇ ਕਿਹਾ। ਪਰ ਉਸ ਬੰਦੇ ਨੂੰ ਮੈਂ ਇੱਕ ਸਵਾਲ ਕਰਦਾ ਬਈ, ਜਦੋਂ ਤੂੰ ਖਾਲਸਾ ਵਹੀਰ ਛੱਡ ਕੇ ਵੀ ਗਿਆ, ਮੰਨ ਲਓ, ਉਦੋਂ ਤੂੰ ਕਿਉਂ ਨਹੀਂ ਬੋਲਿਆ? ਵੀ ਤੈਨੂੰ ਅੱਜ ਹੀ ਕਿਉਂ ਯਾਦ ਆ ਗਏ ਸਾਰੇ ਕੁਛ? ਉਦੋਂ ਕਿਉਂ ਨਹੀਂ ਤੂੰ ਬੋਲਿਆ? ਉਦੋਂ ਕਿਹੜੀ ਖੁੱਡ 'ਚ ਬੈਠਾ ਸੀ? ਦੱਸੋ। ਵੀ ਉਦੋਂ ਤੂੰ ਕਿਉਂ ਨਹੀਂ ਬੋਲਿਆ? ਉਦੋਂ ਕਿੱਥੇ ਸੀ? ਅੱਜ ਪਤਾ ਨਾ ਵੀ harpreetsingh ਫੜਿਆ ਗਿਆ ਤੇ ਉਹਦੇ ਤੇ ਜਿਹੜਾ ਵੀ ਜਿਹੜੀ ਆਈਸ ਫੜੀ ਗਈ, ਉਹਦੇ ਕੋਲੋਂ ਕੋਈ ਡਰੱਗ ਆ, ਹੈਂ? ਤੇ ਅੱਜ ਉਹ ਸੱਚਾ ਹੋਈ ਜਾਂਦਾ, ਅਖੇ ਮੈਨੂੰ ਪਤਾ ਸੀ ਸਾਰਾ ਕੁਛ ਹੀ, ਵੀ ਇਹ ਨਸ਼ਾ ਕਰਦਾ ਸੀ, ਅੰਮ੍ਰਿਤਪਾਲ ਨਸ਼ਾ ਕਰਦਾ ਸੀ, ਇਹਦੇ ਨਾਲ ਦੇ ਨਸ਼ਾ ਕਰਦੇ ਸੀ, ਸਾਰੇ ਹੀ ਨਸ਼ਾ ਕਰਦੇ ਸੀ। ਉਦੋਂ ਪਤੰਦਰਾ ਕਿਹੜੀ ਗੁਫਾ 'ਚ ਵੜ ਕੇ ਬੈਠਾ ਸੀ? ਪਹਿਲਾਂ ਕਿਉਂ ਨਹੀਂ ਤੁਸੀਂ ਬੋਲੇ? ਅੱਜ ਉਹ ਬੰਦਾ ਫੜਿਆ ਗਿਆ, ਅੱਜ ਉਹਦੇ ਖਿਲਾਫ ਹੀ ਵੀ ਅਖੇ ਉਹ ਸਾਰੇ ਨਸ਼ੇ ਕਰਦੇ। ਵੀ ਉਦੋਂ ਤੂੰ ਕਿੱਥੇ ਬੈਠਾ ਸੀ, ਦੱਸ?
ਇਹ ਮੈਂ ਨਕਲੀ ਨਿਹੰਗ ਨੂੰ ਪੁੱਛਦਾ ਵੀ ਉਦੋਂ ਕਿੱਥੇ ਬੈਠੇ ਸੀ? ਅਕਸਰ ਤੂੰ ਉਦੋਂ ਬੋਲਦਾ, ਉਦੋਂ ਕਿਹੜਾ ਤੇਰੇ ਕਿਸੇ ਨੇ ਮੂੰਹ ਬੰਨਿਆ ਸੀ ਵੀ ਤੂੰ ਉਦੋਂ ਤੈਨੂੰ ਕੀ ਹੋਇਆ ਸੀ? ਉਦੋਂ ਬੋਲਦਾ, ਦੱਸਦਾ ਲੋਕਾਂ ਨੂੰ। ਖਾਲਸਾ ਵਹੀਰ ਤੋਂ ਜੋ ਬਾਹਰ ਆਇਆ, ਆ ਕੇ ਦੱਸਦਾ ਲੋਕਾਂ ਨੂੰ ਬਈ ਇਹ ਤਾਂ ਸਾਰੇ ਨਸ਼ਾ ਕਰਦੇ ਆ, ਵੀ ਉਦੋਂ ਬੋਲਦਾ। ਉਦੋਂ ਬੋਲਿਆ ਨਹੀਂ, ਅੱਜ ਉਹ ਫੜਿਆ ਗਿਆ, ਪਤਾ ਲੱਗਿਆ ਨਾ ਵੀ ਝੂਠਾ ਸੱਚਾ ਕੁਛ ਵੀ, ਆਪਾਂ ਉਸ ਪਾਸੇ ਨਹੀਂ ਜਾਂਦੇ। ਅੱਜ ਉਹਦੇ ਜਾਇਜ਼ ਡਰੱਗ ਦਾ ਚਲੋ ਠੀਕ ਆ, ਜੋ ਵੀ ਕੇਸ ਪੈ ਗਿਆ ਉਹਦੇ ਤੇ ਫੜਿਆ ਗਿਆ। ਹੁਣ ਉਹ ਵੀ ਨਸ਼ਾ ਕਰਦਾ ਸੀ ਇਹ, ਤੇ ਪਹਿਲਾਂ ਪਤਾ ਨਹੀਂ ਕਿੱਥੇ ਲੁਕਿਆ ਰਿਹਾ, ਪਤਾ ਨਹੀਂ ਕਿੱਥੇ ਇੰਨਾ ਟਾਈਮ ਹੈ, ਸਾਲ ਹੋ ਗਿਆ, 1.5 ਸਾਲ, ਉਦੋਂ ਕਿੱਥੇ ਲੁਕਿਆ ਸੀ? ਆਖੇ ਨਸ਼ਾ ਕਰਦਾ ਸੀ, ਹੁਣ ਤਾਂ ਅੰਮ੍ਰਿਤਪਾਲ ਨੂੰ ਵੀ ਦੱਸੀ ਜਾਂਦਾ ਏ, ਹੁਣ ਅੰਮ੍ਰਿਤਪਾਲ ਨੂੰ ਵੀ ਦੱਸੀ ਜਾਂਦਾ, ਆਖੇ ਅੰਮ੍ਰਿਤਪਾਲ ਵੀ ਨਸ਼ਾ ਕਰਦਾ ਸੀ, ਆਖੇ ਅੰਮ੍ਰਿਤਪਾਲ ਦਾ ਵੀ ਡੋਪ ਟੈਸਟ ਹੋ ਜੇ, ਇਹ ਵੀ ਪੋਜ਼ਿਟਿਵ ਆਊਗਾ। ਮਤਲਬ ਕਿ ਸਾਡੇ 'ਚ ਆਪਣੀ ਰਹਿਣ ਵਾਲੇ ਬੰਦੇ ਵੇਖੋ ਤੁਸੀਂ, ਜਦੋਂ ਕਿਸੇ ਬੰਦੇ ਤੇ ਇਲਜ਼ਾਮ ਲੱਗਦੇ ਆ ਨਾ, ਉਦੋਂ ਸਾਰੇ ਉਧਰੋਂ ਜਾਂਦੇ ਵੀ ਇਹੋ ਜਿਹੇ ਸੀ, ਇਹੋ ਵੀ। ਜਦੋਂ ਪਹਿਲਾਂ ਪਹਿਲਾਂ ਨਹੀਂ ਬੋਲੇ, ਪਹਿਲਾਂ ਕਿੱਥੇ ਸੀ ਇਹ? ਜਾਣ ਬੁੱਝ ਕੇ ਬਦਨਾਮੀ ਕਰੀ ਜਾਂਦਾ ਐਵੇਂ ਬਿਨਾਂ ਗੱਲੋਂ ਹੀ। ਤੇ ਇਹ ਇਸ ਬੰਦੇ ਦਾ ਜਿਹੜਾ ਨਕਲੀ ਨਿਹੰਗ ਆ ਕੁਲਜੀਤ, ਇਹ ਕਿੱਡਾ ਕੁ ਚੰਗਾ ਆ? ਤੁਸੀਂ ਪਿਛਲੇ ਉਦੋਂ ਤੁਸੀਂ ਵੇਖਿਆ ਹੋਣਾ ਨਾ ਜਾ ਕੇ, ਉਹ ਬੀਜੇਪੀ ਦੇ ਨਾਲ ਇਹਨਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਆ, ਵੇਖੀਆਂ ਹੋਣੀਆਂ ਤੁਸੀਂ, ਬੀਜੇਪੀ ਦੇ ਨਾਲ ਫੋਟੋਆਂ ਵਾਇਰਲ ਹੋਈਆਂ ਸਾਰੀਆਂ ਇਹਦੀਆਂ। ਹਾਂ ਬਾਬਾ, ਇੱਕ ਉਹ ਬੂਟਾ ਗੋਲਕ ਚੋਰ, ਉਹ ਤਾਂ ਹੀ ਤੁਹਾਨੂੰ ਦੱਸੀ ਨਾ, ਸਿੱਖੀ ਭੇਸ ਦੇ ਵਿੱਚ ਲੁਕੇ ਹੋਏ ਗੁੰਡੇ ਬੰਦੇ। ਪਹਿਲਾਂ ਉੱਥੇ ਹੀ ਰਹਿੰਦਾ ਰਿਹਾ, ਭਾਈ ਸਾਹਿਬ ਦੇ ਨਾਲ ਰਹਿੰਦਾ ਰਿਹਾ, ਉਹਦੇ ਨਾਲ ਫੋਟੋਆਂ ਭਾਈ ਸਾਹਿਬ ਦੇ ਨਾਲ, ਠੀਕ ਹੈ ਨਾ। ਅੱਜ ਫੜਿਆ ਗਿਆ ਆ, ਹੁਣ ਭਾਈ ਸਾਹਿਬ ਨੂੰ ਦੱਸੀ ਜਾਂਦਾ ਇਹ ਵੀ ਨਸ਼ਾ ਕਰਦਾ ਸੀ। ਇਹਨਾਂ ਦੇ ਖਾਲਸਾ ਮਤਲਬ ਕਿ ਵੀਰ ਵਾਲੇ ਜਿੰਨੇ ਵੀ ਨਾਲ ਸੀ ਉਦੋਂ ਤੁਰੇ ਫਿਰਦੇ, ਸਾਰੇ ਹੀ ਕਰਦੇ ਸੀ। ਪਹਿਲਾਂ ਬੋਲੇ ਹੀ ਨਹੀਂ, ਪਹਿਲਾਂ ਚੁੱਪ ਰਿਹਾ। ਪਹਿਲਾਂ ਕਿੱਥੇ ਸੀ? ਗੱਲ ਤਾਂ ਪਹਿਲਾਂ ਦੀ ਕਰਦੇ ਨਾ ਵੀ ਉਦੋਂ ਕਿਹੜੀ ਖੁੱਡ ਚ ਲੁਕਿਆ ਸੀ? ਉਦੋਂ ਬਾਹਰ ਨਿਕਲ ਕੇ ਦੱਸਦੇ, ਬੋਲਦੇ ਤੁਸੀਂ ਉਦੋਂ। ਉਦੋਂ ਲੋਕਾਂ ਨੂੰ ਆ ਚੋਣ ਲੜੀ ਆ ਨਾ ਐਮਪੀ ਦੀ ਖਡੂਰ ਸਾਹਿਬ ਤੋਂ, ਤੇ ਲੋਕਾਂ ਨੂੰ ਦੱਸਦਾ ਆ ਕੇ, ਨਹੀਂ ਦੱਸ ਸਕਦੇ ਸੋਸ਼ਲ ਮੀਡੀਆ ਤੇ ਬੋਲਦਾ, ਚੈਨਲਾਂ ਤੇ ਬੋਲਦਾ, ਦੱਸਦਾ ਲੋਕਾਂ ਨੂੰ ਬਈ ਇਹ ਨਸ਼ੇ ਕਰਦਾ, ਅੰਮ੍ਰਿਤਪਾਲ ਵੀ ਨਸ਼ਾ ਕਰਦਾ, ਇਹ ਵੀ ਨਸ਼ਾ ਕਰਦਾ ਨਾ, ਸਾਰੇ ਬੰਦੇ ਨਸ਼ੇ ਕਰਦੇ ਬਈ, ਇਹਨਾਂ ਨੂੰ ਵੋਟਾਂ 'ਚ ਨਾ ਖਿਲਾਰੋ, ਨਾ ਜਿਤਾਓ। ਉਦੋਂ ਬੋਲਦਾ ਨਹੀਂ, ਉਦੋਂ ਵੀ ਨਹੀਂ ਬੋਲਿਆ। ਹੁਣ ਸੱਚਾ ਹੁੰਦਾ ਫਿਰਦਾ। ਵਾਹ ਤੁਹਾਡੇ ਬਾਬਿਓ, ਵਾਹ ਤੁਹਾਡੇ ਬਾਬਿਓ, ਇਹੋ ਜਿਹੇ ਬੰਦੇ ਵੀ ਆ।
ਮਤਲਬ ਕਿ ਪਹਿਲਾਂ ਭਾਈ ਸਾਹਿਬ ਦੇ ਨਾਲ ਰਹੇ, ਖਾਲਸਾ ਵਹੀਰ ਚ ਚੱਲੇ। ਆਖੇ ਮੈਂ ਖਾਲਸਾ ਵਹੀਰ ਚ ਰਿਹਾ, ਮੈਨੂੰ ਫਿਰ ਪਤਾ ਲੱਗਿਆ ਵੀ ਇਹ ਤਾਂ ਨਸ਼ੇ ਕਰਦੇ ਆ, ਹੈਂ। ਭਾਈ ਸਾਹਿਬ ਇਹਨਾਂ ਨੂੰ 10-10 ਹਜ਼ਾਰ ਰੁਪਈਆ ਦੇ ਦਿੰਦੇ ਵੀ ਲਿਆਓ, ਹੈਂ, ਖੁੱਲ੍ਹੇ ਗੱਫੇ ਲਿਆਓ, ਤੁਸੀਂ ਕਰੋ ਜੋ ਵੀ ਨਸ਼ਾ ਕਰਕੇ ਇਹਨਾਂ ਨੂੰ, ਹੈਂ। ਤੇ ਇਹਦਾ ਮਤਲਬ ਕਿ ਫਿਰ ਇਹਨੂੰ ਪੈਸੇ ਨਹੀਂ ਮਿਲੇ, ਇਹ ਤਾਂ ਬੋਲਿਆ। ਮਤਲਬ ਤਾਂ ਇਹ ਹੈ ਨਾ। ਤੇ ਹੁਣ ਇਲਜ਼ਾਮ ਲਾਈ ਜਾਂਦਾ ਐਵੇਂ ਬਿਨਾਂ ਗੱਲੇ। ਤੂੰ ਪਹਿਲਾਂ ਬੋਲਦਾ, ਲੋਕਾਂ ਨੇ ਸੱਚ ਸਮਝਣਾ ਸੀ ਬਈ ਮੈਂ ਪਹਿਲਾਂ ਬੋਲਿਆ, ਲੋਕਾਂ ਨੂੰ ਦੱਸਿਆ। ਤੂੰ ਇਹਦੂੰ ਸਾਲ ਪਹਿਲਾਂ ਦੱਸਦਾ, ਜਦੋਂ ਤੂੰ ਖਾਲਸਾ ਵਹੀਰ 'ਚ ਨਾਲ ਰਿਹਾ, ਉਦੋਂ ਬਾਅਦ ਤੂੰ ਵਾਪਸ ਆਇਆ, ਠੀਕ ਹੈ ਨਾ, ਤੂੰ ਉਦੋਂ ਬੋਲਦਾ ਬਈ ਇਹਨਾਂ ਦੇ ਖਾਲਸਾ ਵਹੀਰ 'ਚ ਤਾਂ ਆਹ ਕੁਛ ਚੱਲਦਾ, ਪਰ ਉਦੋਂ ਨਹੀਂ ਬੋਲੇ। ਹਾਂ ਬਾਬਾ, ਸ਼ੇਅਰ ਕਰ ਦਿਓ ਸਾਰੇ ਭਰਾ ਇੱਕ ਵਾਰੀ ਵੀਡੀਓ ਨੂੰ। ਮਤਲਬ ਕਿ ਇਹ ਸਾਡੇ ਬੁੱਕਲ ਦੇ ਸੱਪ ਜਿਨ੍ਹਾਂ ਨੂੰ ਅਸੀਂ ਆਹਨੇ ਆ ਵੀ ਦਮਾਲੇ ਬੰਨ੍ਹੇ ਆ, ਚੋਲੇ ਪਾਏ ਆ, ਹੈਂ, ਨਾਲ ਰਹਿਣਾ, ਫਿਰ ਡੰਗ ਮਾਰਨਾ। ਅੱਜ ਇਹ ਇਕੱਲੇ, ਹੁਣ ਤਾਂ ਇਹ ਅੰਮ੍ਰਿਤਪਾਲ ਤੇ ਨਾਲ ਦੇ ਸਿੰਘਾਂ ਤੇ ਬੜਿਆਂ ਤੇ ਇਲਜ਼ਾਮ ਲਾਉਂਦਾ ਵੀ ਇਹ ਨਸ਼ੇ ਕਰਦੇ ਸੀ, ਐਂ ਕਰਦੇ ਸੀ, ਉਹ ਕਰਦੇ ਸੀ। ਹੁਣ ਤਾਂ ਬੜਾ ਕੁਛ ਕਹਿਣਗੇ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਬਾਬੇ, ਉਹ ਬੜਾ ਕੁਛ ਕਹਿਣਗੇ, ਬਹੁਤ ਕੁਛ ਬੋਲਣਗੇ ਬੰਦੇ ਇਹ। ਕਰ ਦਿਓ ਸ਼ੇਅਰ ਮੇਰੇ ਭਰਾ ਸਾਰੇ, ਜਿੰਨੇ ਭਰਾ ਨਾਲ ਜੁੜੇ ਹੋ ਤੁਸੀਂ। ਸਬੂਤ ਕੋਈ ਨਹੀਂ ਵੀ, ਪੁਖਤਾ ਸਬੂਤ ਕੋਈ ਨਹੀਂ, ਕੋਈ ਕੁਛ ਨਹੀਂ, ਬਸ ਸਿਰਫ ਕਹਿ ਦੇਣਾ। ਮੰਨ ਲਓ ਮੈਂ ਕਿਸੇ ਤੇ ਇਲਜ਼ਾਮ ਲਾ ਦੂੰਗਾ ਵੀ ਐਂ ਕਰਦਾ ਸੀ, ਫਲਾਣਾ ਬੰਦਾ ਐਂ ਕਰਦਾ ਸੀ, ਫਲਾਣਾ ਐਂ ਕਰਦਾ, ਕਹਿਣਾ ਹੀ ਆ, ਕਹਿ ਦਿੰਦੇ ਆ। ਕਹਿ ਦੋ ਬਸ ਚੈਨਲ ਤੇ ਕਹਿ ਦੋ, ਕਿਸੇ ਜਿਹਨੂੰ ਮਰਜ਼ੀ ਕਹਿ ਦੋ, ਕਹਿ ਦੋ। ਕਹਿਣ ਨਾਲ ਕੀ ਹੋ ਜੂ? ਕਹਿਣ ਨਾਲ ਕੀ ਹੋ ਜੂ? ਦੱਸੋ, ਅੱਜ ਤੱਕ ਝੂਠਾ ਕੁਛ ਨਹੀਂ ਹੋਇਆ, ਝੂਠਾ ਕਿਸੇ ਨੂੰ ਨਹੀਂ ਪਛਾਇਆ। ਕਿੰਨੇ ਝੂਠੇ ਪੁਲਿਸ ਮੁਕਾਬਲੇ, ਕੁਛ ਨਹੀਂ ਹੋਇਆ।
ਇਹ ਜਿਹੜਾ ਕੁਲਜੀਤਾ ਗੱਲ ਕਰਦਾ, ਪੁੱਛੋ ਨਾ ਇਹ ਕਿੰਨਾ ਨਾਲ ਫੋਟੋਆਂ ਇਹਨਾਂ ਦੀਆਂ ਵਾਇਰਲ ਆ, ਕਿੱਥੇ ਬੈਠਾ ਰਿਹਾ ਇਹ, ਦੱਸੂਗਾ? ਇੱਕ ਐਮਪੀ ਬਣ ਗਿਆ, ਜਰਿਆ ਨਹੀਂ ਜਾਂਦਾ ਵੀ ਲੋਕੀ ਉਲਟ ਕਿਵੇਂ ਗਏ, ਬਣ ਕੀ ਗਿਆ ਲੋਕੀ। ਵੀ ਅਸੀਂ ਤਾਂ ਇੰਨਾ ਇਹਨੂੰ ਕੱਜ ਕੁੱਜ ਕੇ ਚਾਰ ਚੁਫੇਰੋਂ ਫੜ ਫੁੜ ਕੇ ਇਹਨੂੰ ਚੱਕ ਕੇ ਡਿਬਰੂਗੜ੍ਹ ਤੇ ਨਾਲ ਦੇ ਬੰਦਿਆਂ ਨੂੰ ਸੁੱਟਿਆ ਸੀ ਵੀ ਇਹ ਇਹਦਾ ਇੱਥੇ ਕੰਮ ਠੱਪਿਆ ਠੁੱਪਿਆ ਜਾਵੇ, ਜਿਹੜਾ ਵੀ ਇਹ ਪੰਜਾਬ 'ਚ ਨਾ ਇਹ ਕੰਮ ਚੱਲੇ ਚੁੱਲੇ। ਵੀ ਇਹ amartpal ਆ ਜਿਹੜਾ ਵੀ ਉਹ ਖਾਲਸਾ ਵੀਰ ਚਲਾਉਂਦਾ ਸੀ ਜਾਂ ਉਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਸੀ, ਵੀ ਨਸ਼ਿਆਂ ਤੋਂ ਦੂਰ ਕਰਦਾ ਸੀ, ਵੀ ਇਹੋ ਜਿਹਾ ਇਲਜ਼ਾਮ ਹੀ ਲਾਓ ਇਹਦੇ ਭਰਾ ਦੇ ਉੱਤੇ ਵੀ, ਵੀ ਇਹ ਵੀ ਨਸ਼ੇ ਮਤਲਬ ਕਿ ਕਰਦਾ ਹੀ ਫੜਿਆ ਗਿਆ, ਵੀ ਲੋਕਾਂ ਦੇ ਜਿਹੜਾ ਮੋਹ ਭੰਗ ਹੋ ਜੇ ਭਾਈ ਸਾਹਿਬ ਨਾਲੋਂ। ਗੱਲ ਤਾਂ ਆਹ ਸੀ। ਹਾਂਜੀ, ਗੁਰਸੇਵਕ ਸਿੰਘ ਖਾਲਸਾ ਜੁੜਿਆ ਜੀ। ਬਿਲਕੁਲ ਬਿਲਕੁਲ ਬਾਬਾ ਜੀ, ਬਿਲਕੁਲ, ਮੈਂ ਤਾਂ ਉਹੀ ਗੱਲ ਕਰਨ ਡਿਆ ਗੁਰਸੇਵਕ ਸਿੰਘ ਖਾਲਸਾ, ਠੀਕ ਆ, ਮੰਨ ਦੋ ਸੱਚਾ। ਪਹਿਲਾਂ ਬੋਲਦੇ ਨਾ ਵੀ ਪਹਿਲਾਂ 1.5 ਸਾਲ ਹੋ ਗਿਆ ਨਾ ਇਹਨੂੰ, ਮੇਰੇ ਹਿਸਾਬ 'ਚ ਸਾਲ ਤੋਂ ਉੱਤੇ ਤੇ ਇਹਨਾਂ ਨੂੰ ਅੰਦਰ ਹੀ ਹੋ ਗਿਆ। ਉਦੋਂ ਪਹਿਲਾਂ ਜਦੋਂ ਉਹ ਆਪਣਾ ਖਾਲਸਾ ਵੀਰ ਕੱਢੀ ਨਾਲ ਰਹਿੰਦਾ ਰਿਹਾ, ਉਦੋਂ ਬਾਅਦ ਆ ਕੇ ਬੋਲਦਾ ਫਿਰ ਦਿੰਦਾ ਉੱਥੇ, ਹੈਂ। ਉਹ ਤਾਂ ਅੰਮ੍ਰਿਤਪਾਲ ਨੂੰ ਜੱਫੀਆਂ ਪਾਉਂਦਾ ਫਿਰਦਾ ਸੀ ਬੰਦਾ ਇਹ। ਨਹੀਂ, ਸਾਡੇ ਤੋਂ ਅਰਜਨ ਵੈਲੀ ਕਾਹਦਾ ਜਵਾਬ ਦੱਸ, ਸਾਡੇ ਤੋਂ ਕਾਹਦਾ ਜਵਾਬ ਮੰਗਣਾ ਦੱਸੋ? ਅਸੀਂ ਤਾਂ ਜਵਾਬ ਦਈ ਜਾਂਦੇ ਆ, ਹੈਂ। ਉਹ ਦੱਸੇ ਨਾ ਕੀ ਪ੍ਰੂਫ ਉਹਦੇ ਕੋਲੇ ਰੱਖੇ, ਪ੍ਰੂਫ ਲਿਆ ਕੇ ਸਾਰਾ ਕੁਝ ਸਾਹਮਣੇ। ਸਿਰਫ ਜਦੋਂ ਇੱਕ ਬੰਦੇ ਤੇ ਇਲਜ਼ਾਮ ਕਿਸੇ ਨੇ ਲਾਤਾ, ਮੰਨ ਲਓ ਫੜਿਆ ਗਿਆ, ਹੋ ਗਿਆ, ਫਿਰ ਉਹਨੇ ਕਹਿ ਦੇਣਾ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਮੈਂ ਤਾਂ ਨਾਲ ਰਹਿੰਦਾ ਰਿਹਾ, ਤਾਂ ਐਂ ਕਰਦਾ ਹੁੰਦਾ ਸੀ, ਇਹ ਤਾਂ ਐਂ ਕਰਦਾ ਹੁੰਦਾ, ਮੈਨੂੰ ਤਾਂ ਸਾਰਾ ਕੁਝ ਇਹਦੇ ਪਹਿਲਾਂ ਹੀ ਪਤਾ। ਫਿਰ ਪਹਿਲਾਂ ਨਹੀਂ ਬੋਲੇ, ਪਹਿਲਾਂ ਕਿਉਂ ਨਹੀਂ ਬੋਲੇ? ਉਦੋਂ ਮੂੰਹ ਤੇ ਛਿੱਕਲੀ ਚੜੀ ਸੀ, ਕਦੇ ਮੂੰਹ 'ਚ ਦੰਦਲਾਂ ਪਈਆਂ ਸੀ, ਉਦੋਂ ਕੀ ਹੋਇਆ ਸੀ? ਕੁਛ ਨਹੀਂ ਹੋਇਆ ਸੀ ਨਾ, ਨਾ ਮੂੰਹ ਖੋਰ ਹੋਇਆ ਸੀ ਉਦੋਂ। ਬੋਲਦੇ ਉਦੋਂ, ਦੱਸਦੇ ਉਦੋਂ ਲੋਕਾਂ ਨੂੰ, ਦੱਸਦਾ ਵੋਟਾਂ ਪਈਆਂ ਨਾ ਐਮਪੀ ਦੀਆਂ, ਆ ਪੰਜਾਬ 'ਚ ਹੀ ਪਈਆਂ ਨਾ, ਖਡੂਰ ਸਾਹਿਬ ਪਈਆਂ ਨਾ, ਦੱਸਦਾ ਲੋਕਾਂ ਨੂੰ ਵੀ ਇਹਨੂੰ ਵੋਟ ਨਾ ਪਾਓ ਬਾਈ, ਹਾਂਜੀ ਇਹਦਾ ਭਰਾ ਨਸ਼ਾ ਕਰਦਾ ਹੈ, ਉਹਦੇ ਭਰਾ ਦਾ ਨਹੀਂ ਛਡਾ ਸਕਿਆ, ਦੱਸਦਾ ਲੋਕਾਂ ਨੂੰ, ਉਦੋਂ ਨਹੀਂ ਬੋਲੇ। ਗੱਲ ਤਾਂ ਬਾਅਦ 'ਚ ਇਲਜ਼ਾਮ ਲਾਉਣੇ ਬਹੁਤ ਸੌਖੇ ਆ, ਬਾਅਦ 'ਚ ਜੋ ਮਰਜ਼ੀ ਕਹੀ ਚੱਲੋ, ਬੋਲੀ ਚੱਲੋ, ਹੈਂ ਕਹਿਣਾ ਹੀ ਆ। ਵੀ ਕਹਿਣਾ ਹੀ ਆ ਨਾ, ਕਹੀ ਚੱਲੋ, ਕਹਿਣਾ ਕੀ ਹੋ ਜਾਊਗਾ? ਮੈਂ ਕਹਿ ਦਿੰਦਾ ਕਿਸੇ ਨੂੰ, ਮੈਂ ਆਖ ਦੇਣਾ ਕਿਸੇ ਦਾ ਨਾਂ ਲੈ ਕੇ ਵੀ ਆਹ ਫਲਾਣਾ ਬੰਦਾ ਆਹ ਕੁਝ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ, ਲੈ ਦੱਸੋ। ਅੱਜ ਮੈਂ ਨਹੀਂ ਬੋਲਦਾ, ਜਿੱਦਣੋਂ ਬੰਦੇ ਨੂੰ ਆਹ ਕੁਝ ਹੋ ਗਿਆ ਵੀ ਕੋਈ ਨਸ਼ੇ 'ਚ ਮੰਨ ਲਓ ਕੋਈ ਫੜਿਆ ਜਾਂਦਾ, ਮੈਂ ਆਖੂ ਬਈ ਇਹਦਾ ਤਾਂ ਮੈਨੂੰ ਸਾਰਾ ਕੁਝ ਹੀ ਪਤਾ ਸੀ। ਫਿਰ ਗੱਲ ਤਾਂ ਨਾ ਵੀ ਸਵਾਦ ਤਾਂ ਤਾਂ ਦਾ ਵੀ ਪਹਿਲਾਂ ਦੱਸਿਆ ਵੀ ਮੈਂ ਤਾਂ ਅੱਜ ਤੋਂ ਸਾਲ ਪਹਿਲਾਂ, 2 ਸਾਲ ਪਹਿਲਾਂ ਦਾ ਤਾਂ ਵੀ ਇਹ ਬੰਦੇ ਇਹੋ ਜਿਹੇ ਆ, ਫਿਰ ਤਾਂ ਮੰਨਦੇ ਆ ਗੱਲ।
ਪਰ ਇਹ ਕੀ ਹੋਇਆ, ਜਦੋਂ ਬੰਦੇ ਦੇ ਉੱਤੇ ਮੰਨ ਲਓ ਕੋਈ ਡਰੱਗ ਦਾ ਕੇਸ ਪੈ ਜਾਂਦਾ, ਉਦੋਂ ਹੀ ਬੋਲਣਾ ਵੀ ਹਾਂ ਬਈ ਇਹ ਇਹੋ ਜਿਹਾ ਸੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਇਹ ਬੰਦਾ ਤਾਂ ਐਂ ਕਰਦਾ ਹੀ ਹੁੰਦਾ ਸੀ। ਹੈਂ, ਅੰਮ੍ਰਿਤਪਾਲ ਵੀ ਐਂ ਕਰਦਾ ਸੀ, ਇਹਦੇ ਨਾਲ ਦੇ ਵੀ ਐਂ ਕਰਦੇ ਸੀ, ਖਾਲਸਾ ਵੀਰ ਵਾਲੇ ਵੀ ਐਂ ਕਰਦੇ। ਕਿਹੜੇ ਖਾਲਸਾ ਵੀਰ ਵਾਲੇ, ਕਿੰਨੇ ਬੰਦੇ ਜਿਹੜੇ ਨਾਲ ਉੱਥੇ ਰਹਿੰਦੇ, ਕਿਹੜੇ ਕਰਦੇ ਸੀ? ਨਾਂ ਦੱਸ ਉਹਨਾਂ ਦਾ, ਉਹਨਾਂ ਦੀ ਕੋਈ ਫੋਟੋ ਲਿਆ, ਉਹਨਾਂ ਦੀ ਕੋਈ ਵੀਡੀਓ ਲਿਆ, ਉਹਨਾਂ ਨੂੰ ਕੋਈ ਪੇਸ਼ ਕਰ। ਬਸ ਕਰਦੇ ਹੁੰਦੇ ਸੀ, ਐਂ ਕਰੀ ਚੱਲੋ। ਬਿਲਕੁਲ ਬਿਲਕੁਲ ਗੁਰਸੇਵਕ ਸਿੰਘ ਖਾਲਸਾ ਜੀ, ਬਿਲਕੁਲ। ਮੈਂ ਇਹਦੀਆਂ ਫੋਟੋਆਂ ਵੇਖੀਆਂ, ਮੈਂ ਅੱਜ ਫੋਟੋਆਂ ਵੇਖੀਆਂ ਨੇ ਭਾਈ ਸਾਹਿਬ ਨਾਲ। ਹਾਂ, ਜਦੋਂ ਗੱਫਾ ਨਹੀਂ ਵੱਜਿਆ, ਦੂਜੇ ਪਾਸੇ ਉਲਟ ਗਿਆ, ਚਲੋ ਵੀ ਬਰਖਲਾਫ ਹੋ ਜਾਓ। ਸੋ ਬਾਬਿਓ, ਗੱਲ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਬੰਦੇ ਤੇ ਬਿਪਤਾ ਪੈ ਜਾਂਦੀ ਆ, ਵੀ ਜਦੋਂ ਪਤਾ ਵੀ ਅੱਜ ਉਹਦੇ ਤੇ ਇਹਦਾ ਕੇਸ ਪੈ ਗਿਆ, ਵੀ ਅੱਜ ਸਾਨੂੰ ਚੇਤਾ ਆ ਗਿਆ ਵੀ ਸਾਨੂੰ ਵੀ ਪਤਾ ਸੀ, ਮੈਨੂੰ ਵੀ ਪਤਾ ਸੀ ਵੀ ਇਹ ਬੰਦਾ ਇਹੋ ਜਿਹਾ, ਅੱਜ ਇਹ ਗੱਲਾਂ ਕਹਿਣੀਆਂ। ਗੱਲ ਤਾਂ ਆ। ਹਾਂਜੀ ਹਾਂਜੀ, ਨਿਹੰਗ ਨਿਹੰਗ ਤਾਂ ਕਹੂ ਨਾ ਇਹਨੂੰ, ਇਹ ਤਾਂ ਗਲਤੀ ਕਰਦੇ ਹਾਂ ਆਪਾਂ ਵੈਸੇ ਸਾਰੀ ਨਿਹੰਗ ਕਹਿ ਕੇ। ਨਿਹੰਗ ਸ਼ਬਦ ਤਾਂ ਬਹੁਤ ਪਵਿੱਤਰ ਸ਼ਬਦ ਆ। ਨਿਹੰਗ, ਨੰਗ ਕਹਿ ਸਕਦੇ ਆ, ਨੰਗ। ਸੋ ਠੀਕ ਆ ਬਾਬਿਓ, ਧੰਨਵਾਦ ਸਾਰੇ ਭਰਾਵਾਂ ਦਾ। ਜਰੂਰ ਵੀਡੀਓ ਨੂੰ ਸ਼ੇਅਰ ਕਰਕੇ ਤੇ ਸਾਰੇ ਭਰਾਵਾਂ ਤੱਕ ਜਰੂਰ ਪਹੁੰਚਦੀ ਕਰਿਆ ਜੇ ਇਸ ਨੰਗ ਦੀ ਵੀਡੀਓ ਨੂੰ, ਤੇ ਜਰੂਰ ਸਾਰੇ ਭਰਾਵਾਂ ਤੱਕ ਪਹੁੰਚਦੀ ਕਰ ਦਿਓ।